ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਇੱਕ ਸੌ ਸੈਂਤੀਵਾਂ ਦਿਨ, ਸੌ ਦਿਨ ਸੌ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਲੈ ਕੇ ਆਏ ਸੰਪੂਰਨ ਦੁਮਾਲਾ ਸਾਹਿਬ, ਸਾਈਡਾਂ ਤੋਂ ਥੋੜਾ ਜ਼ਿਆਦਾ ਚੌੜਾਈ ਦੇ ਵਿੱਚ ਹੋਵੇਗਾ, ਚੰਦ ਤੋੜੇ ਵਾਲਾ ਦੁਮਾਲਾ ਸਾਹਿਬ। ਪਹਿਲੀ ਵਾਰ ਅਪਲੋਡ ਕੀਤੀ ਹੈ ਜੀ ਇਹ ਵੀਡੀਓ, ਇਸ ਲਈ ਦੱਬ ਕੇ ਸ਼ੇਅਰ ਕਰ ਦਿਓ। ਸੰਪੂਰਨ ਬੁੰਗਾ ਸਾਹਿਬ ਨੂੰ ਇਸ ਤਰੀਕੇ ਨਾਲ ਜੂੜੇ ਦੇ ਦੁਆਲੇ ਸਜਾਉਣਾ ਸ਼ੁਰੂ ਕਰਨਾ, ਨਾਲ ਹੀ ਕੰਘਾ ਸਾਹਿਬ ਨੂੰ ਵੀ ਅਸੀਂ ਸਜਾ ਲਵਾਂਗੇ। ਸੰਪੂਰਨ ਹੀ ਦੁਮਾਲਾ ਸਾਹਿਬ ਦਾ ਦੋਹਰਾ ਕਰਨ ਤੋਂ ਬਾਅਦ ਚ ਸਿਰ ਨੂੰ ਢੱਕ ਲੈਣਾ। ਪਹਿਲੇ ਪੱਲੇ ਨੂੰ ਘੁਮਾਉਣ ਤੋਂ ਬਾਅਦ ਚ ਅਸੀਂ ਪੱਲਿਆਂ ਨਾਲ ਦੋਨੋਂ ਕੰਨ ਬਰਾਬਰ ਢੱਕਾਂਗੇ, ਫਿਰ ਚੰਦ ਤੋੜਾ ਬਣਾਵਾਂਗੇ। ਸਿਰ ਨੂੰ ਦੋਹਰਾ ਢੱਕਣ ਤੋਂ ਬਾਅਦ ਚੋਂ ਅਸੀਂ ਅਗਲੇ ਪੱਲੇ ਲਗਾਉਣੇ ਸ਼ੁਰੂ ਕਰਾਂਗੇ ਜੀ। ਇਸ ਤਰੀਕੇ ਨਾਲ ਸੱਜੇ ਪਾਸਿਓਂ ਇੱਕੋ ਜਗ੍ਹਾ ਤੋਂ ਪੱਲੇ ਸਾਰੇ ਰੱਖਣੇ ਨੇ ਵੱਟ ਪਾ ਕੇ, ਖੱਬੇ ਪਾਸੇ ਇੱਕੋ ਜਗ੍ਹਾ ਤੇ ਸੰਪੂਰਨ ਕਰਨੇ ਨੇ ਸਾਰੇ ਪੱਲੇ। ਇਹਦੇ ਨਾਲ ਦੁਮਾਲਾ ਸਾਹਿਬ ਦੋਨਾਂ ਸਾਈਡਾਂ ਤੋਂ ਬਰਾਬਰ ਚੌੜਾ ਹੁੰਦਾ ਜਾਵੇਗਾ ਤੇ ਜ਼ਿਆਦਾ ਬਾਹਰ ਨੂੰ ਆਵੇਗਾ, ਜਿੰਨਾ ਗੁਲਾਈ ਦੀ ਸ਼ੇਪ ਬਣੇਗੀ। ਸਾਰੇ ਲੜ ਖਿੱਚ ਖਿੱਚ ਕੇ ਲਗਾਉਣੇ ਤੇ ਅਖੀਰਲੇ ਪੱਲੇ ਨੂੰ ਇਸ ਜਗ੍ਹਾ ਤੇ ਅੰਦਰ ਕਰ ਦੇਵਾਂਗੇ। ਪੂਰੀ ਲੰਬਾਈ ਦੁਮਾਲਾ ਸਾਹਿਬ ਦੀ ਸੋਲਾਂ ਮੀਟਰ ਹੈ ਤੇ ਹੋਰ ਜਾਣਕਾਰੀ ਲਈ ਪੂਰੀ ਵੀਡੀਓ YouTube ਤੇ ਜਾ ਕੇ ਦੇਖ ਸਕਦੇ ਹੋ, ਜਿੱਥੇ ਹਰ ਇੱਕ ਚੀਜ਼ ਨੂੰ ਪੂਰੀ ਬਰੀਕੀ ਨਾਲ ਡਿਟੇਲ ਬਾਈ ਡਿਟੇਲ ਸਮਝਾਇਆ ਹੋਇਆ ਹੈ। ਵੀਡੀਓ ਦਾ ਲਿੰਕ ਆਪਣੇ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰਿਓ ਤੇ ਘਰ ਬੈਠੇ ਰੋਜ਼ ਅਲੱਗ ਸਟਾਈਲ ਦੀਆਂ ਦਸਤਾਰਾਂ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।